ਅੰਮ੍ਰਿਤਸਰ ਦੇ ਅਜਨਾਲਾ ਦੀਆਂ ਜੜ੍ਹਾਂ ਵਿੱਚ ਪੈਂਦਾ ਪਿੰਡ ਧਾਰੀਵਾਲ ਕਲੇਰ ਇੰਨੀ ਦਿਨੀ ਚਰਚਾ ਵਿੱਚ ਹੈ। ਚਰਚਾ ਦਾ ਕਾਰਨ ਹੈ ਪਿੰਡ ਦੀ ਪੰਚਾਇਤ ਵੱਲੋਂ ਪਾਸ ਕੀਤਾ ਗਿਆ ਇੱਕ ਅਨੋਖਾ ਮਤਾ। ਮਤੇ ਦੇ ਅਨੁਸਾਰ ਪਿੰਡ ਦਾ ਨੌਜਵਾਨ ਅਤੇ ਪਿੰਡ ਦੀ ਲੜਕੀ ਅੱਜ ਤੋਂ ਬਾਅਦ ਆਪਸ ਵਿੱਚ ਵਿਆਹ ਨਹੀਂ ਕਰਾ ਸਕਣਗੇ। ਪਿੰਡ ਵਾਸੀਆਂ ਦਾ ਤੌਖਲਾ ਹੈ ਕਿ ਇਹ ਅਜਿਹੇ ਵਿਆਹ ਸਮਾਜ ਵਿੱਚ ਤਲਖੀ ਦਾ ਕਾਰਨ ਬਣਦੇ ਨੇ, ਜਿਸ ਦੇ ਕਾਰਨ ਬਹੁਤੀ ਵਾਰੀ ਗੱਲ ਕਤਲ ਤੱਕ ਵੀ ਪਹੁੰਚ ਜਾਂਦੀ ਹੈ। ਪਿੰਡ ਵਾਸੀਆਂ ਦੇ ਦੱਸਣ ਅਨੁਸਾਰ ਪਿਛਲੇ ਕੁਝ ਸਮੇਂ ਵਿੱਚ ਛੇ ਅਜਿਹੇ ਵਿਆਹ ਹੋ ਚੁੱਕੇ ਹਨ। ਪਿੰਡ ਵਾਸੀ ਕਹਿੰਦੇ ਨੇ ਪੰਜਾਂ ਵਿਆਹਾਂ ਦੇ ਵਿੱਚ ਉਹਨਾਂ ਨੇ ਕੋਈ ਦਖਲਅੰਦਾਜ਼ੀ ਨਹੀਂ ਕੀਤੀ, ਕਿਉਂ ਜੋ ਦੋਵਾਂ ਧਿਰਾਂ ਦੇ ਪਰਿਵਾਰ ਸਹਿਮਤ ਸਨ। ਪਰ ਇਸ ਵਾਰੀ ਕਹਾਣੀ ਅਲੱਗ ਸੀ। ਲੜਕੀ ਦੇ ਪਰਿਵਾਰ ਵਾਲਿਆਂ ਨੂੰ ਇਸ ਵਿਆਹ ਤੇ ਇਤਰਾਜ਼ ਸੀ, ਜਿਸ ਤੇ ਉਹਨਾਂ ਨੇ ਪੰਚਾਇਤ ਤੱਕ ਪਹੁੰਚ ਕੀਤੀ। ਪੰਚਾਇਤ ਨੇ ਕਿਹਾ ਹੈ ਕਿ ਅਜਿਹੇ ਵਿਆਹ ਕਰਾਉਣ ਵਾਲਿਆਂ ਲੋਕਾਂ ਨੂੰ ਪਿੰਡ ਵਿੱਚੋਂ ਕੱਢ ਦਿੱਤਾ ਜਾਵੇਗਾ ਤੇ ਜੇ ਉਹਨਾਂ ਦਾ ਪਰਿਵਾਰ ਉਹਨਾਂ ਦੀ ਕੋਈ ਮਦਦ ਕਰਦਾ ਹੈ ਤਾਂ ਉਹਨਾਂ ਦਾ ਵੀ ਸਮਾਜਿਕ ਬਾਈਕਾਟ ਕੀਤਾ ਜਾਵੇਗਾ। ਹਾਲਾਂਕਿ ਸਮਾਜਿਕ ਕਾਰਕੁਨ ਅਤੇ ਕਾਨੂੰਨ ਦੇ ਜਾਣਕਾਰ ਕਹਿੰਦੇ ਨੇ ਕਿ ਅਜਿਹਾ ਗਲਤ ਹੈ ਅਤੇ ਇਹ ਸ਼ਖਸੀ ਆਜ਼ਾਦੀ ਦੇ ਵਿਰੁੱਧ ਹੈ। ਕਾਨੂੰਨੀ ਮਾਹਰ ਕਹਿੰਦੇ ਨੇ ਕਿ ਇਹ ਮਤਾ ਕਾਨੂੰਨ ਦੀਆਂ ਨਜ਼ਰਾਂ ਵਿੱਚ ਜ਼ਿਆਦਾ ਚਿਰ ਟਿਕ ਨਹੀਂ ਪਾਏਗਾ।
ਮਤੇ ਪਾਉਣ ਦੇ ਇੱਕ ਦਾ ਕਾਰਨ ਸੀ ਕਿ ਸਾਡੇ ਪਿੰਡ ਇੱਕ ਕੇਸ ਨਹੀਂ ਹੋਇਆ, ਇੱਕ ਵਾਰ ਗੱਲ ਚੱਲ ਜਾਂਦੀ ਹੈ। ਸਾਡੇ ਪਿੰਡ ਪੰਜ ਛੇ ਕੇਸ ਹੋ ਚੁੱਕੇ ਨੇ ਇਹ ਨਾਲ ਦੇ, ਤੇ ਬੂਹੇ ਵੀ ਆਹਮੋ ਸਾਹਮਣੇ ਹਨ। ਤੋ ਹੈ ਵੀ ਵਿਚਾਰੇ ਗਰੀਬ ਘਰਾਂ ਦੇ ਵਿੱਚੋਂ ਹਨ, ਸਾਰੇ ਹਰੀਜਨ ਪਰਿਵਾਰ ਦੇ ਵਿੱਚੋਂ ਹਨ, ਸਾਰੇ ਪਰਲੇ ਮਹੱਲਾ ਹੈ। ਇਹ ਕਰਕੇ ਦੁੱਖ ਲੱਗਦਾ ਹੈ। ਇਹ ਕਦਮ ਕਿਉਂ ਚੁੱਕਣਾ ਪਿਆ ਕਿ ਪਹਿਲਾਂ ਤੁਸੀਂ ਸੋਚੋਗੇ ਵੀ ਪਹਿਲਾਂ ਕਿਉਂ ਨਹੀਂ ਕਦਮ ਚੁੱਕਿਆ। ਪਹਿਲਾਂ ਇਹ ਸੀ ਕਿ ਜਿਹੜਾ ਕੁੜੀ ਦਾ ਮਾਂ ਪਿਓ ਸਹਿਮਤ ਹੋ ਜਾਂਦਾ ਉਹਨਾਂ ਨਾਲ, ਜਿਹੜਾ ਹੁਣ ਚਾਂਸ ਹੋਇਆ ਨਾ, ਇਹ ਮਾਂ ਪਿਓ ਨਹੀਂ ਨਾਲ ਹੈਗਾ ਸਹਿਮਤ ਇਹਦੇ ਕੁੜੀ ਦਾ। ਇਸ ਕਰਕੇ ਉਹ ਕੁੜੀ ਦੇ ਕੁੜੀ ਦੇ ਜਿਹੜੇ ਪਰਿਵਾਰ ਦੇ ਕਹਿਣ ਕਰਕੇ ਇਹ ਸਾਰਾ ਇਹ ਕਦਮ ਜਿਹੜਾ ਲਿਆ- ਲਿਆ ਗਿਆ ਹੈ ਕਿ ਵੇਖੋ ਕਿ ਸਾਡਾ ਵੀ ਇੱਜ਼ਤ ਦਾ ਸਵਾਲ ਹੈ, ਬੂਹੇ ਅੱਗੇ ਨਿਕਲਿਆ ਕਰੂਗੀ, ਸਾਡੇ ਜਿਹੜੇ ਆ ਨਾ ਕਲੇਜਾ ਪਾਟਿਆ ਕਰੂਗਾ ਕਿ ਇਹਨਾਂ ਦੀ ਧੀ ਸਾਹਮਣੇ ਬੂਹੇ ਅੱਗੇ ਰਹਿੰਦੀ ਹੈ, ਤੇ ਉਹ ਜਾ ਕੇ ਗਲਤ ਗੱਲ ਹੈ, ਨਹੀਂ ਰਹਿਣੀ ਚਾਹੀਦੀ। ਤੇ ਤਾਂ ਕਰਕੇ ਫਿਰ ਸਾਰੇ ਪਿੰਡ ਨੇ ਮਤਾ ਪਾਇਆ, ਸਾਰੇ ਘਰ ਘਰ ਵਿੱਚ ਇਹ ਗੱਲ ਹੋਣ ਲੱਗ ਗਈ, ਘਰ ਘਰ ਵਿੱਚ ਇੱਕ ਇਹ ਡਰ ਦਾ ਮਾਹੌਲ ਪੈਦਾ ਹੋ ਗਿਆ ਕਿ ਇਹ ਅ, ਜਿਹੜੀ ਅੱਗ ਹੈ ਸਾਡੇ ਘਰ ਨੂੰ ਵੀ ਆਵੇਗੀ। ਹਰ ਇੱਕ ਘਰ ਵਿੱਚ ਜਿਹੜੀਆਂ ਗੱਲਾਂ ਸੋਚਾਂ ਹੋਣ ਡੈ ਪਈਆਂ, ਇਹ ਸਾਰੇ ਪਿੰਡ ਘਰੋਂ ਘਰੋਂ ਜਦੋਂ ਆਵਾਜ਼ ਉੱਠਣ ਲੱਗੀ ਨਾ ਕਿ ਇੱਕ ਮਤਾ ਪਾਇਆ ਜਾਵੇ, ਕੋਈ ਪੰਚਾਇਤ ਨੂੰ ਆਖਿਆ ਜਾਵੇ, ਤੇ ਫਿਰ ਸਾਰੇ ਪਿੰਡ ਨੇ ਪੰਚਾਇਤ ਨੂੰ ਕਹਿਣਾ ਸ਼ੁਰੂ ਕੀਤਾ। ਫਿਰ ਪੰਚਾਇਤ ਨੇ ਵਿਚਾਰ ਕਰਕੇ ਜੋ ਮਤਾ ਪਾਇਆ ਹੈ, ਤੇ ਮੈਨੂੰ ਆ ਕਰਕੇ ਕਹਿੰਦੇ ਕਿ ਬਾਬਾ ਜੀ ਤੁਸੀਂ ਮਤਾ ਸੁਣਾ ਦਿਓ ਪੜ੍ਹ ਕੇ, ਤੇ ਦਾਸ ਹੁਣਾਂ ਫਿਰ ਮਤਾ ਪੜ੍ਹ ਕੇ ਸੁਣਾਇਆ ਗੁਰੂ ਘਰ ਸਾਰੀ ਸੰਗਤ ਦੇ ਵਿੱਚ। ਤੇ ਮਤਾ ਕਿਸੇ ਦੇ ਬਰਖਲਾਫ ਉਹਨਾਂ ਦੇ ਆ ਕਿ ਜਿਹੜੇ ਪਿੰਡ ਦੇ ਧੀਆਂ ਭੈਣਾਂ ਨਾਲ ਵਿਆਹ ਕਰਾਉਂਦੇ ਹਨ, ਕਿਉਂਕਿ ਪਿੰਡ ਦੀਆਂ ਧੀਆਂ ਭੈਣਾਂ ਨੇ ਤੇ ਪਿੰਡ ਦੇ ਨੌਜਵਾਨ ਮੁੰਡੇ ਹਨ।
ਹਾਲਾਂਕਿ ਉਹ ਭੈਣ ਭਰਾ ਹਨ। ਸਾਡੇ ਪਿੰਡ ਵਿੱਚ ਇਹ ਜੋ ਰਵਾਇਤ ਚੱਲਦੀ, ਇਹਨੂੰ ਡੱਕਣ ਵਾਸਤੇ ਇਹ ਮਤਾ ਪਾਇਆ ਗਿਆ ਹੈ ਕਿ ਕਾਨੂੰਨ ਜਿਹੜਾ ਇਹ ਗੱਲ ਨੂੰ ਮੰਨਦਾ ਹੈ ਕਿ ਵਿਆਹ ਕਰਵਾ ਸਕਦੇ ਹਨ, ਜ਼ਰੂਰੀ ਏ, ਪਰ ਵੇਖੋ ਕਿ ਵਿਆਹ ਥੋੜ੍ਹਾ ਜਿਹਾ ਮਾਪਿਆਂ ਦੀ ਇੱਜ਼ਤ ਵੱਲ ਵੀ ਕਾਨੂੰਨ ਧਿਆਨ ਦੇਵੇ। ਫਿਰ ਕੱਲ੍ਹ ਨੂੰ ਵੇਖੋ ਵੀ ਕ੍ਰਾਈਮ ਕਿੱਥੋਂ ਵਧਣੇ ਹਨ। ਕੋਈ ਵਿੱਚੋਂ ਫਿਰ ਆਪਣੀ ਧੂ- ਧੀ ਨੂੰ ਮਾਰੂਗਾ ਜਾਂ ਮੁੰਡੇ ਨੂੰ ਮਾਰੂਗਾ, ਕਤਲ ਹੋਣਗੇ, ਆਪੋ ਵੈਰ ਪਵੇਗਾ, ਘਰਾਂ ਦੇ ਘਰ ਉੱਜੜ ਜਾਣਗੇ। ਮੈਂ ਮੰਨਦਾ ਇਹ ਕਾਨੂੰਨ ਹੈ, ਪਰ ਕਾਨੂੰਨ ਥੋੜ੍ਹਾ ਜਿਹਾ ਇਹ ਵੀ ਥੋੜ੍ਹਾ ਪੱਖ ਰੱਖੇ ਕਿ ਨਗਰ ਦੇ ਵਿੱਚ ਥੋੜ੍ਹਾ ਜਿਹਾ ਕੰਮ ਕੰਮ ਨੂੰ ਬੰਦ ਕੀਤਾ ਜਾਵੇ। ਹਾਂ, ਕਈ ਇਹ ਬੱਚਿਆਂ ਨੂੰ ਹੁੰਦਾ ਹੈ ਕਿ ਲਵ ਮੈਰਿਜ, ਕਈਆਂ ਦਾ ਆਪਣਾ ਕੋਈ ਪਸੰਦ ਹੋ ਜਾਂਦਾ, ਮੁੰਡਾ ਹੋ ਜਾਂਦਾ ਜਾਂ ਕੁੜੀ ਪਸੰਦ ਹੋ ਜਾਂਦੀ। ਹਾਲਾਂਕਿ ਬਾਹਰ ਦਾ ਹੋਵੇ, ਕੋਈ ਪਿੰਡੋਂ ਬਾਹਰ ਹੋਵੇ ਨਾ, ਜਾਂ ਕੋਈ ਲਾਹੌਰ ਦੇ ਪਿੰਡ ਦਾ, ਫਿਰ ਥੋੜ੍ਹੀ ਗੱਲ ਚੱਲ ਜਾਂਦੀ ਹੈ। ਚਲੋ ਪਰਿਵਾਰ ਦੀ ਸਹਿਮਤੀ ਨਾਲ ਇਹ ਕੰਮ ਜਿਹੜੇ ਹੋ ਸਕਦੇ ਨੇ। ਫਿਰ ਸਾਨੂੰ ਕਿਉਂ ਦੁੱਖ ਆਉਂਦਾ ਕਿ ਸਾਡੇ ਜੱਦੀ ਪੁਰਸ਼ ਇੱਥੇ ਰਹਿੰਦੇ ਨੇ ਦੋ ਸੌ ਦੋ ਸੌ ਸਾਲ ਤੋਂ, ਤਿੰਨ ਸੌ ਤਿੰਨ ਸੌ ਸਾਲ ਤੋਂ ਅਸੀਂ ਇੱਥੇ ਤੁਰਦੇ ਆਉਂਦੇ ਸਾਰੇ। ਉਹ ਮੁੰਡੇ ਸਾਡੇ ਨਾਲ ਹੀ ਪੜ੍ਹੇ ਨੇ, ਬੜੇ ਚੰਗੇ ਮੁੰਡੇ ਨੇ ਸਾਰੇ, ਜੀ ਕਰਕੇ ਆ ਕੇ ਕਮਾਉਂਦੇ ਨੇ ਸਾਰੇ, ਬੜੇ ਵਧੀਆ ਨੇ। ਕੁਝ ਸਮਾਂ ਆਉਂਦਾ ਏ ਕਿ ਜਦੋਂ ਵੇਖੋ ਕਿ ਬੇਰੁਜ਼ਗਾਰ ਮੁੰਡੇ ਪੜ੍ਹੇ ਲਿਖੇ ਨੇ, ਮੁੰਡੇ ਪੜ੍ਹੇ ਨੇ ਕਿ ਮੁੰਡਿਆਂ ਨੇ ਪੜ੍ਹਨੇ ਹੈਗੇ, ਜਦੋਂ ਮੰਨ ਲਓ ਸਰਕਾਰਾਂ ਨੇ ਨੌਕਰੀਆਂ ਦੇ ਦਿੱਤੀਆਂ, ਉਹ ਵਿਚਾਰਿਆਂ ਨੇ ਫਿਰ ਗਲਤ ਕੰਮਾਂ ਵਿੱਚ ਪੈ ਗਏ ਨੇ, ਨਸ਼ੇ ਵੇਚਣ ਡਹਿ ਪਏ। ਨਸ਼ਾ ਵੇਚਣ ਕੇ ਜਦੋਂ ਨਸ਼ੇ ਚੰਗੇ ਮਾੜੇ ਬੰਦੇ ਦੇ ਹੱਥੇ ਲੱਗ ਲੱਗ ਗਏ, ਨਸ਼ਾ 'ਚ ਆ ਗਿਆ, ਨਸ਼ਾ ਵੇਚਿਆ, ਪੈਸੇ ਚਾਰ ਆ ਗਏ। ਉਹ ਪੈਸੇ ਦੇ ਸ਼ੌਂਕ ਦੇ ਨਾਲ ਫਿਰ ਜਿਹੜੀਆਂ ਕੁੜੀਆਂ ਨੇ ਉਹ ਪੈਸੇ ਦੇ ਐਂਟੀ ਹੋ ਜਾਂਦੀਆਂ ਹਨ ਕਿ ਪੈਸਾ ਬਹੁਤ ਹੈ। ਇਸ ਕਰਕੇ ਫਿਰ ਕੁੜੀਆਂ ਮਗਰ ਲੱਗ ਜਾਂਦੀਆਂ, ਕੁੜੀਆਂ ਆਪਣਾ ਆਪ ਹੀ ਗਵਾ ਬਹਿੰਦੀਆਂ ਨੇ, ਪਰਿਵਾਰ ਨੂੰ ਵੀ ਭੁੱਲ ਜਾਂਦੀਆਂ ਹਨ ਕਿ ਅਸੀਂ ਕੀ ਕਰਨ ਡੀਆਂ। ਹੋਰ ਕੋਈ ਸਾਡਾ ਕਿਸੇ ਨਾਲ ਕੋਈ ਵੈਰ ਨਹੀਂ ਆ ਕਿ ਸਾਡਾ ਉਹ ਉਹ ਮੁੰਡੇ ਵੀ ਬਹੁਤ ਚੰਗੇ ਨੇ, ਕੁੜੀਆਂ ਸਾਡੇ ਪਿੰਡ ਦੀਆਂ ਹੀ, ਸਾਡੀਆਂ ਭੈਣਾਂ ਹੈ, ਸਾਡੇ ਵੀਰ ਨੇ, ਬੇਗਾਨੇ ਥੋੜ੍ਹੀ ਹੈ ਕੋਈ ਕਿ ਸਾਡਾ ਉਹਦੇ ਨਾਲ ਕੋਈ ਰੰਜਿਸ਼ ਚੱਲਣ ਡਈ ਹੈ, ਸਾਡਾ ਕੋਈ ਜ਼ਮੀਨ ਦਾ ਝਗੜਾ, ਸਾਡਾ ਕੋਈ ਘਰ ਦਾ ਝਗੜਾ ਹੈ, ਜਾਂ ਉਹਨਾਂ ਕੋਈ ਸਾਡਾ ਨੁਕਸਾਨ ਕੀਤਾ ਜਾਂ ਅਸੀਂ ਉਹਨਾਂ ਕੀਤਾ, ਸਾਡਾ ਕੋਈ ਉਹਨਾਂ ਨਾਲ ਨਹੀਂ ਹੈ। ਸਾਡਾ ਹੈਗਾ ਆ ਕਿ ਜਿਹੜਾ ਇੱਜ਼ਤਾਂ ਰੋਲ ਰੋਲਣ ਦੇ ਨੇ ਪਿੰਡ ਦੇ ਵਿੱਚ, ਕਿਉਂਕਿ ਪਿੰਡ ਦੇ ਵਿੱਚ ਬਦਨਾਮੀ ਆਉਂਦੀ। ਹੁਣ ਪਿੰਡ ਦੇ ਵਿੱਚ ਹੀ ਨਾਨਕੇ ਤੇ ਪਿੰਡ ਦੇ ਵਿੱਚ ਹੀ ਦਾਦਕੇ, ਇਹ ਗੱਲ ਸ਼ੋਭਾ ਨਹੀਂ ਦਿੰਦੀ।
ਕੋਈ ਵੀਹ ਕੁ ਸਾਲ ਪਹਿਲਾਂ ਦੀ ਗੱਲ ਹੈ ਇਸ ਚੀਜ਼ ਨੂੰ, ਅੱਜ ਤੋਂ ਵੀਹ ਕੁ ਸਾਲ ਪਿੱਛੇ ਚਲੇ ਜਾਈਏ, ਉਹਦੇ ਵਿੱਚ ਦੋ ਜਣਿਆਂ ਨੇ ਇਹ ਕੰਮ ਕੀਤਾ ਸੀ। ਉਹ ਦੋਵੇਂ ਹੀ ਪਰਿਵਾਰ ਆਪਣੇ ਧਾਰੀਵਾਲ ਕਲੇਰ ਦੇ ਵਿੱਚ ਨਹੀਂ ਵਸ ਰਹੇ, ਉਹ ਇਸ ਪਿੰਡ ਦੇ ਵਿੱਚ ਨਹੀਂ ਵਸ ਰਹੇ ਉਹ। ਉਸ ਤੋਂ ਬਾਅਦ ਆ ਕੋਈ ਤਿੰਨ ਚਾਰ ਸਾਲ ਤੋਂ ਬਾਅਦ ਪੰਜ ਛੇ ਜਿਹੜੇ ਹੋ ਚੁੱਕੇ ਨੇ।
ਹਾਲਾਂਕਿ ਮਤਾ ਪਾਸ ਕਰਨ ਲੱਗਿਆਂ ਪਿੰਡ ਦੇ ਗੁਰੂ ਘਰ ਵਿੱਚ ਲਗਭਗ ਸਾਰਾ ਹੀ ਪਿੰਡ ਮੌਜੂਦ ਸੀ, ਪਰ ਇਸ ਵੇਲੇ ਲੋਕ ਕੈਮਰੇ ਦੇ ਸਾਹਮਣੇ ਬੋਲਣ ਤੋਂ ਕੰਨੀ ਕਤਰਾ ਰਹੇ ਨੇ। ਉਂਝ ਗੱਲਬਾਤ ਕਰਦਿਆਂ ਉਹ ਦੱਸਦੇ ਨੇ ਕਿ ਬਹੁਤੇ ਵਿਆਹ ਉਹਨਾਂ ਨੌਜਵਾਨਾਂ ਨੇ ਕੀਤੇ ਨੇ ਜਿਹੜੇ ਪਿੰਡ ਵਿੱਚ ਨਸ਼ੇ ਦਾ ਕਾਰੋਬਾਰ ਕਰਦੇ ਨੇ। ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਪਿੰਡ ਦੇ ਆਪਣੇ ਹੀ ਪੰਦਰਾਂ ਤੋਂ ਵੀਹ ਨੌਜਵਾਨ ਨਸ਼ੇ ਦੀ ਭੇਂਟ ਚੜ੍ਹ ਚੁੱਕੇ ਨੇ। ਇੱਕ ਪਿੰਡ ਵਾਸੀ ਨੇ ਦੱਸਿਆ ਕਿ ਨਸ਼ੇ ਵੇਚਣ ਦਾ ਕਾਰੋਬਾਰ ਕਰਨ ਵਾਲੇ ਨੌਜਵਾਨਾਂ ਕੋਲ ਅ, ਵੱਧ ਪੈਸਾ ਹੁੰਦਾ ਹੈ, ਜਿਸ ਕਰਕੇ ਉਹ ਪਿੰਡ ਦੀਆਂ ਕੁੜੀਆਂ ਨੂੰ ਵਰਗਲਾਉਣ ਤੇ ਭਰਮਾਉਣ ਵਿੱਚ ਕਾਮਯਾਬ ਹੋ ਜਾਂਦੇ ਨੇ। ਦੀ ਟ੍ਰਿਬਿਊਨ ਲਈ ਮਨਮੀਤ ਸਿੰਘ ਗਿੱਲ ਆਪਣੇ ਸਹਿਯੋਗੀ ਚਰਨਜੀਤ ਸਿੰਘ ਤੇਜਾ ਨਾਲ।